ਸਿਵਲ ਹਸਪਤਾਲ ਵਿੱਚ ਆਮ ਬੰਦੇ ਨੂੰ ਇਲਾਜ ਲਈ ਨਹੀਂ ਮਿਲ ਰਹੀ ਥਾਂ।
ਰਸ਼ ਇਸ ਕਰਕੇ ਪੈਂਦਾ, ਇਹ ਆਉਂਦੀ ਨੌਂ ਵਜੇ ਆ, ਸਾਢੇ ਨੌਂ ਵੀ ਹੋ ਜਾਂਦੇ ਆ, ਕੰਮਾਂ ਕਾਰਾਂ ਵਾਲੇ ਤਾਂ ਇੱਥੇ ਰਹਿ ਜਾਂਦੇ ਆ।
ਸਿਲੰਡਰ ਫਟਣ ਨਾਲ ਹਾਦਸੇ 'ਚ ਹੋਈ ਜ਼ਖਮੀ ਔਰਤ ਮੰਗਦੀ ਰਹੀ ਮਦਦ।
ਸਿਲੰਡਰ ਲੀਕ ਹੋਇਆ, ਉਹਦੇ ਕਰਕੇ ਮੰਮਾ ਦੇ ਅੱਗ ਲੱਗ ਗਈ।
ਰੋਂਦੀ ਵਿਲਕਦੀ ਪਾਉਂਦੀ ਰਹੀ ਹਾਏ ਦੁਹਾਈ।
ਲੇਡੀ ਸੀ ਇੱਕ, ਜੋ ਸਵੇਰੇ ਰਸੋਈ ਦੇ ਵਿੱਚ ਖਾਣਾ ਬਣਾਉਣ ਲਈ ਨਿਕਲੇ ਤੇ ਅਚਾਨਕ ਗੈਸ ਨੂੰ ਅੱਗ ਲੱਗ ਗਈ ਤੇ ਯਕਦਮ ਗੈਸ ਲੱਗਣ ਅੱਗ ਲੱਗਣ ਦੇ ਕਾਰਨ ਜਿਹੜੀ ਉਹ ਲੇਡੀਜ਼ ਆ, ਉਹ ਕਾਫੀ ਲਗਭਗ ਪੰਜਾਹ ਸੱਠ ਪਰਸੈਂਟ ਜਿਹੜੀ ਉਹ ਝੁਲਸ ਗਈ।
ਵਜ੍ਹਾ ਜਾਣ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ।
ਹੈਂਡੀਕੈਪ ਬੰਦੇ ਨੂੰ ਤਾਂ ਬਜ਼ੁਰਗ ਬੰਦੇ ਨੂੰ ਕਿਤੇ ਲਾਗੇ ਨਹੀਂ ਲੱਗਣ ਦਿੰਦੇ। ਮੈਂ ਜਦੋਂ ਆਉਂਦੇ ਆ ਤਾਂ ਉਦੋਂ ਧੱਕੇ ਧੁੱਕੇ ਮਾਰ ਕੇ ਪਰੇ ਕਰ ਦਿੰਦੇ ਆ ਜੀ।
ਪੁਲਿਸ ਨੂੰ ਮੌਕੇ ਤੇ ਸਿਵਲ ਹਸਪਤਾਲ 'ਚ ਕਰਨਾ ਪਿਆ ਲਾਠੀ ਚਾਰਜ।
ਪੁਲਿਸ ਵਾਲੇ ਆਏ ਆ, ਉਹ ਕਹਿੰਦੇ ਦਵਾਈ ਨਹੀਂ ਦੇਣੀ ਹੈਗੀ। ਉਹਨਾਂ ਨਾਲ ਹਸਪੀਟਲ ਵਾਲਾ ਵੀ ਰਲ ਕੇ ਕਹਿੰਦੇ ਆ।
ਜਿਹੜੇ ਅੱਪਰੇ ਦੇ ਏਰੀਆ ਨੂੰ ਡਿਜ਼ਰਵ ਕਰਦੇ ਆ, ਜਿਹੜੇ ਮਤਲਬ ਬਾਰਾਂ ਚੌਦਾਂ ਪਿੰਡ ਚੌਂਕੀ ਨੂੰ ਲੱਗਦੇ ਆ, ਉਹੀ ਇੱਥੋਂ ਦਵਾਈ ਲੈਣੀ ਚਾਹੁੰਦੇ ਆ। ਬੜਾ ਪਿੰਡ ਦੁਸਾਂਝਾਂ ਵਾਲਿਆਂ ਨੂੰ ਇੱਥੋਂ ਦਵਾਈ ਨਹੀਂ ਲੈਣੀ ਚਾਹੀਦੀ ਆ।
ਜਦੋਂ ਉਹਨੂੰ ਅਚਾ- ਇੱਥੇ ਸਿਵਲ ਹਸਪੀਟਲ ਅਪਰਾ ਵਿਖੇ ਲਿਆਂਦਾ ਗਿਆ ਤਾਂ ਡਾਕਟਰਾਂ ਦੇ ਦੁਆਰਾ ਉਹਦੇ ਨਾਲ ਬੜੀ ਬਦਤਮੀਜ਼ੀ ਕੀਤੀ ਗਈ ਤੇ ਬੜਾ ਗਲਤ ਬਿਹੇਵੀਅਰ ਕੀਤਾ ਗਿਆ।
ਪ੍ਰੋਬਲਮ ਇਹੀ ਆ ਜੀ ਦਵਾਈ ਦੀ, ਕੋਈ ਦਵਾਈ ਟਾਈਮ ਸਿਰ ਬੰਦੇ ਨੂੰ ਦੇ ਦੇਵੇ। ਇੱਕ ਜਿਹੜੇ ਹੁਣ ਦਿਹਾੜੀਦਾਰ ਬੰਦੇ ਆ, ਉਹ ਖੱਜਲ ਹੁੰਦੇ ਆ।
ਜਦੋਂ ਉਹਨੂੰ ਅਚਾ- ਇੱਥੇ ਸਿਵਲ ਹਸਪੀਟਲ ਅਪਰਾ ਵਿਖੇ ਲਿਆਂਦਾ ਗਿਆ ਤਾਂ ਡਾਕਟਰਾਂ ਦੇ ਦੁਆਰਾ ਉਹਦੇ ਨਾਲ ਬੜੀ ਬਦਤਮੀਜ਼ੀ ਕੀਤੀ ਗਈ ਤੇ ਬੜਾ ਗਲਤ ਬਿਹੇਵੀਅਰ ਕੀਤਾ ਗਿਆ।
ਸਿਵਲ ਸਰਜਨ ਅ, JALANDHAR ਨੂੰ ਵੀ ਬੇਨਤੀ ਕਰਦਾ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਮਤਲਬ ਸਾਡੇ ਅੱਪਰੇ ਦੇ ਵਿੱਚ ਹੀ ਇੰਨਾ ਰਸ਼ ਪੈਂਦਾ ਆ, ਉਹਦੇ ਨਾਲ ਸਾਡੇ ਇੱਥੇ ਲੁੱਟਾਂ ਖੋਹਾਂ ਵੱਧਦੀਆਂ ਆ।
ਇੱਥੇ ਜਿਹੜੇ ਦਵਾਈ ਮੈਡੀਸਨ ਲੈਣ ਆਉਂਦੇ ਆ, ਉਹ ਕੱਲ੍ਹ ਛੁੱਟੀ ਹੋਣ ਕਰਕੇ ਅੱਜ ਰਸ਼ ਸੀਗਾ ਤੇ ਹੁਣ ਬਿਲਕੁਲ ਪੀਸਫੁਲ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਇਹ ਘਟਨਾ ਜ਼ਿਲ੍ਹਾ JALANDHAR ਸਬ ਡਿਵੀਜ਼ਨ ਫਿਲੌਰ ਦੇ ਪਿੰਡ ਅਪਰਾ ਦੀ ਹੈ। ਜੀ ਹਾਂ, ਜਿੱਥੇ ਸਿਵਲ ਹਸਪਤਾਲ ਦੇ ਵਿੱਚ ਆਮ ਬੰਦੇ ਨੂੰ ਇਲਾਜ ਕਰਵਾਉਣਾ ਔਖਾ ਹੋਇਆ ਪਿਆ, ਉਹਨਾਂ ਨੂੰ ਇਲਾਜ ਦੇ ਲਈ ਥਾਂ ਹੀ ਨਹੀਂ ਮਿਲ ਰਹੀ। ਜੀ ਹਾਂ, ਤੁਹਾਨੂੰ ਦੱਸ ਦਈਏ ਘਰ ਦੇ ਵਿੱਚ ਸਿਲੰਡਰ ਫਟਣ ਦੇ ਕਾਰਨ ਇੱਕ ਔਰਤ ਜਿਹੜੀ ਹੈ ਉਹ ਗੰਭੀਰ ਜ਼ਖਮੀ ਹੋਈ ਸੀ, ਜਿਸ ਦੇ ਕਾਰਨ ਉਹ ਸਿਵਲ ਹਸਪਤਾਲ ਦਾਖਲ ਹੋਈ, ਜਿੱਥੇ ਉਸ ਨੂੰ ਇਲਾਜ ਨਹੀਂ ਮਿਲਿਆ। ਇਲਾਜ ਕਿਉਂ ਨਹੀਂ ਮਿਲਿਆ, ਜਿਸ ਦੀ ਵਜ੍ਹਾ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਜੀ ਹਾਂ, ਜੋ ਤੁਸੀਂ ਲੰਮੀਆਂ ਕਤਾਰਾਂ ਦੇਖ ਰਹੇ ਹੋ, ਇਹ ਉਹ ਵਿਅਕਤੀ ਨੇ ਜੋ ਇੱਕ ਨਸ਼ੇ ਦੀ ਗੋਲੀ ਖਾਂਦੇ ਨੇ, ਜੋ ਕਿ ਸਰਕਾਰ ਦੇ ਵੱਲੋਂ ਲਗਾਈ ਗਈ ਹੈ। ਜੀ ਹਾਂ, ਇਹ ਸਰਕਾਰ ਦੇ ਵੱਲੋਂ ਲਗਾਈ ਗਈ ਗੋਲੀ ਤੇ ਡਿਪੈਂਡ ਨੇ, ਜੋ ਕਿ ਗੋਲੀਆਂ ਲੈਣ ਦੇ ਲਈ ਹਸਪਤਾਲ ਦੇ ਵਿੱਚ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਨੇ, ਜਿਸ ਦੇ ਵਿੱਚ ਬਜ਼ੁਰਗ ਵਿਅਕਤੀ, ਜਿਹੜੇ ਨੌਜਵਾਨ ਸ਼ਾਮਿਲ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੀਆਂ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਸਰਕਾਰ ਦੇ ਵੱਲੋਂ ਜੋ ਨਸ਼ੇ ਲਈ ਗੋਲੀ ਲਗਾਈ ਗਈ ਆ ਉਹ ਖਰੀਦਣ ਦੇ ਲਈ, ਤੇ ਆਮ ਬੰਦੇ ਨੂੰ ਇੱਥੇ ਇਲਾਜ ਕਰਵਾਉਣਾ ਔਖਾ ਹੋਇਆ ਪਿਆ। ਤੇ ਤੁਹਾਨੂੰ ਦੱਸ ਦਈਏ, ਮੌਕੇ ਤੇ ਜਿਹੜੀ ਆ police ਸੱਦਣੀ ਪਈ ਤੇ police ਦੇ ਵੱਲੋਂ ਹਲਕਾ ਜਿਹੜਾ ਹੈ ਲਾਠੀ ਚਾਰਜ ਕਰਨਾ ਪਿਆ, ਤੇ ਜਿਸ ਕਰਕੇ ਸਥਿਤੀ ਜਿਹੜੀ ਹੈ ਕਾਬੂ ਦੇ ਵਿੱਚ ਨਜ਼ਰ ਆਈ। ਇਸ ਸੰਬੰਧੀ police, ਪਿੰਡ ਵਾਸੀਆਂ ਅਤੇ ਮੌਜੂਦਾ ਸਰਪੰਚ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਨੇ ਆ ਤੁਹਾਨੂੰ।
ਸੁੰਦਰ ਸਿੰਘ ਬਤੌਰ ਚੌ- ਚੌਂਕੀ ਅਪਰਾ ਡਿਊਟੀ ਤੈਨਾਤ ਆ ਤੇ ਬਾਲਾਤਰ ਅਫਸਰ, ਸੀਨੀਅਰ ਅਫਸਰਾਂ ਨੂੰ ਇੱਥੇ ਡਿਊਟੀ ਲੱਗੀ ਸੀਗੀ, ਜੋ ਕੱਲ ਛੁੱਟੀ ਹੋਣ ਕਰਕੇ ਇੱਥੇ ਜਿਹੜੇ ਦਵਾਈ ਮੈਡੀਸਨ ਲੈਣ ਆਉਂਦੇ ਆ, ਉਹ ਕੱਲ ਛੁੱਟੀ ਹੋਣ ਕਰਕੇ ਅੱਜ ਰਸ਼ ਸੀਗਾ ਤੇ ਹੁਣ ਬਿਲਕੁਲ ਪੀਸਫੁਲ ਹੈ।
ਤੇ ਸਰ, ਹੁਣ ਅ, ਠੀਕ ਹੈ, ਕੰਟਰੋਲ ਹੈ ਸਥਿਤੀ?
ਹਾਂਜੀ ਹਾਂਜੀ ਬਿਲਕੁਲ ਕੰਟਰੋਲ 'ਚ ਸਰ।
ਸੰਜੀਵ, ਕੀ ਹੋਇਆ ਸਵੇਰੇ ਦੇ?
ਅੱਜ ਸਵੇਰੇ ਬਹੁਤ ਹੀ ਦੁਖਦਾਇਕ ਇੱਕ ਘਟਨਾ ਹੋਈ ਸਾਡੇ ਮਹੱਲਾ ਟਿੱਬੇ ਵਾਲੇ ਅਪਰਾ ਵਿਖੇ। ਸਾਡੀ ਲੇਡੀ ਸੀ ਇੱਕ, ਜੋ ਸਵੇਰੇ ਰਸੋਈ ਦੇ ਵਿੱਚ ਖਾਣਾ ਬਣਾਉਣ ਲਈ ਨਿਕਲੇ ਤੇ ਅਚਾਨਕ ਗੈਸ ਨੂੰ ਅੱਗ ਲੱਗ ਗਈ ਤੇ ਯਕਦਮ ਗੈਸ ਲੱਗਣ ਅੱਗ ਲੱਗਣ ਦੇ ਕਾਰਨ ਜਿਹੜੀ ਉਹ ਲੇਡੀਜ਼ ਆ ਉਹ ਕਾਫੀ ਲਗਭਗ ਪੰਜਾਹ ਸੱਠ ਪਰਸੈਂਟ ਜਿਹੜੀ ਉਹ ਝੁਲਸ ਗਈ। ਜਦੋਂ ਉਹਨੂੰ ਅਚਾ- ਇੱਥੇ ਸਿਵਲ ਹਸਪੀਟਲ ਅਪਰਾ ਵਿਖੇ ਲਿਆਂਦਾ ਗਿਆ ਤਾਂ ਡਾਕਟਰਾਂ ਦੇ ਦੁਆਰਾ ਉਹਦੇ ਨਾਲ ਬੜੀ ਬਦਤਮੀਜ਼ੀ ਕੀਤੀ ਗਈ ਤੇ ਬੜਾ ਗਲਤ ਬਿਹੇਵੀਅਰ ਕੀਤਾ ਗਿਆ। ਇਸ ਦੇ ਕਾਰਨ ਜਦੋਂ ਅਸੀਂ ਆ ਕੇ ਇੱਥੇ ਦਾ ਮਾਹੌਲ ਦੇਖਿਆ ਤਾਂ ਇੱਥੇ ਆ ਕੇ ਦੇਖਿਆ ਕਿ ਜਿਹੜੇ ਗੋਲੀ ਖਾਂਦੇ ਆ ਸ- ਨਸ਼ਾ ਸੈਂਟਰ ਵਾਲੇ, ਉਹਨਾਂ ਦਾ ਇੱਥੇ ਮੇਲਾ ਲੱਗਾ ਹੋਇਆ ਹੈ। ਲਗਭਗ ਇੱਥੇ ਮਤਲਬ ਜੇ ਤੁਸੀਂ ਕਹੋ ਵੀ ਲੇਡੀਜ਼ ਦਾ ਆਉਣਾ ਨਾਮੁਮਕਿਨ ਜਿਹਾ ਹੋ ਚੁੱਕਾ ਆ। ਮਰੀਜ਼ ਇੱਥੇ ਜਿਹੜੇ ਦਵਾਈ ਨੂੰ ਲਾਈਨਾਂ ਦੇ ਵਿੱਚ ਬੈਠੇ ਆ, ਤਰਸਦੇ ਦਵਾਈ ਲੈਣ ਲਈ, ਪਰ ਜਿਹੜਾ ਇੱਥੇ ਦਾ ਮਾਹੌਲ ਬਣ ਚੁੱਕਾ ਆ ਉਹ ਇੰਨਾ ਘ- ਘਿਨਾਉਣਾ ਬਣ ਚੁੱਕਾ ਆ ਕਿ ਜਿਹੜੇ ਇੱਥੇ ਗੋਲੀ ਛੁਡਾਊ, ਜਿਹੜੀ ਨਸ਼ਾ ਛੁਡਾਊ ਗੋਲੀ ਦਿੱਤੀ ਜਾਂਦੀ ਆ, ਉਹਦੇ ਨਾਲ ਇੱਥੇ ਇੱਕ ਮੇਲਾ ਹੀ ਲੱਗਾ ਰਹਿੰਦਾ ਹਰ ਵੇਲੇ, ਚੌਵੀ ਘੰਟੇ ਰੱਖ ਲਓ, ਠੀਕ ਨਹੀਂ। ਜਦੋਂ ਇੱਥੇ ਗੱਲਬਾਤ ਕੀਤੀ ਗਈ ਤਾਂ ਪਤਾ ਲੱਗਿਆ ਕਿ ਇੱਥੇ ਦੇ ਹੋਰ ਅਪਰੇ ਤੋਂ ਇਲਾਵਾ ਲਗਭਗ ਨਕੋਦਰ ਤੱਕ ਔਰ ਆਪਣੇ ਦੁਸਾਂਝਾਂ ਔਰ ਬੜੇ ਪਿੰਡ ਦੇ ਜਿਹੜੇ ਸਾਰੇ ਹੀ ਬੰਦੇ ਜਿਹੜੇ ਆ ਇੱਥੇ ਹੀ ਆ ਕੇ ਆ- ਆ ਰਹੇ ਹਨ, ਜਿਹਦੇ ਕਾਰਨ ਜਿਹੜਾ ਮਾਹੌਲ ਹੈ ਇੱਥੇ ਦਾ ਬਹੁਤ ਜ਼ਿਆਦਾ ਤਣਾਅਪੂਰਨ ਹੋ ਰਿਹਾ। ਇੱਥੇ ਲੜਾਈ ਝਗੜਾ ਵੀ ਦੇਖਣ ਨੂੰ ਮਿਲਿਆ। ਇੱਥੇ ਜੇਕਰ police ਪ੍ਰਸ਼ਾਸਨ ਨਾ ਹੋਵੇ ਤਾਂ ਇੱਥੇ ਰੋਜ਼ ਵੱਢ ਵਡਾਂਗਾ ਹੋਵੇ। ਤੇ ਦੂਜੇ ਨੰਬਰ ਤੇ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਹੈ ਸਾਡੀ ਜਿਹੜੀ ਲੇਡੀਜ਼ ਆਉਂਦੀ ਆ ਉਹ ਅਸੁਰੱਖਿਅਤ ਆ। ਇੱਥੇ ਲੇਡੀਜ਼ ਨੂੰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਹੈ, ਇੱਥੇ ਦਵਾਈ ਨਹੀਂ ਲੈ ਸਕਦੀ। ਦੂਜੀ ਸਾਡੀ ਇਹ ਬੇਨਤੀ ਆ ਕਿ ਜਿਹੜਾ ਇੰਨਾ ਇਹ ਘਿਨਾਉਣਾ ਇੱਥੇ ਦਾ ਸਿਸਟਮ ਬਣ ਚੁੱਕਾ ਆ, ਸਾਡੀ ਪ੍ਰਸ਼ਾਸਨ ਅੱਗੇ, ਸਾਡੀ ਸਿਵਲ ਸਰਜਨ ਅੱਗੇ ਇਹ ਹੱਥ ਜੋੜ ਕੇ ਵੀ ਬੇਨਤੀ ਆ ਔਰ ਇਹ ਬੇਨਤੀ ਕਰਦੇ ਆ ਕਿ ਜਲਦ ਤੋਂ ਜਲਦ ਜਿਹੜਾ ਇਹ ਸਮਾਧਾਨ ਕੀਤਾ ਜਾਵੇ, ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਇਹ ਨਸ਼ਾ ਛੁਡਾਊ ਗੋਲੀ ਜਿਹੜੀ ਆ ਦਿੱਤੀ ਜਾਂਦੀ ਆ, ਇਹਦਾ ਜਾਂ ਤਾਂ ਪ੍ਰਬੰਧ ਕਿਤੇ ਅਲੱਗ ਕੀਤਾ ਜਾਵੇ। ਦੂਜੇ ਨੰਬਰ ਤੇ ਅਸੀਂ ਬੇਨਤੀ ਕਰਾਂਗੇ ਕਿ ਜਿਹੜੇ ਲਗਭਗ ਹੋ ਸਕੇ ਤਾਂ ਅਪਰਾ ਜਿਹੜੇ ਆ ਉਹਨਾਂ ਦੀ ਆਈਡੀ ਇੱਥੇ ਕਰਾਈ ਜਾਵੇ, ਨਾ ਕਿ ਬੜੇ ਪਿੰਡ ਵਾਲੇ ਜਾਂ ਦੁਸਾਂਝ ਵਾਲੇ, ਜਿਹੜੇ ਹੋਰ ਨਕੋਦਰ ਤੱਕ, ਰੁੜਕੇ ਤੱਕ ਤੋਂ ਜਿਹੜੇ ਬੰਦੇ ਆਉਂਦੇ ਉਹ ਇੱਥੇ ਨਹੀਂ ਆਉਣੇ ਚਾਹੀਦੇ, ਤਾਂ ਜੋ ਕਿ ਇੱਥੇ ਦਾ ਸੁਖਾਵਾਂ ਹੋ ਸਕੇ। ਤੇ ਜਿਹੜੇ ਜ਼ਰੂਰਤਮੰਦ ਮਰੀਜ਼ ਆ, ਜਿਹੜੇ ਇੱਥੇ ਦੇ ਇਲਾਜ ਕਰਾਉਣ ਆਉਂਦੇ ਆ, ਲੇਡੀਜ਼ ਆ ਜਾਂ ਉਹ ਜੈਂਟਸ ਆ, ਉਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਇੱਥੇ ਜਿਹੜਾ ਇਲਾਜ ਉਹਨਾਂ ਦਾ ਕੀਤਾ ਜਾਵੇ।
ਰਸ਼ ਇਸ ਕਰਕੇ ਪੈਂਦਾ, ਇਹ ਆਉਂਦੀ ਨੌ ਵਜੇ ਆ, ਸਾਢੇ ਨੌ ਵੀ ਹੋ ਜਾਂਦੇ ਆ। ਕੰਮਾਂ ਕਾਰਾਂ ਵਾਲੇ ਤਾਂ ਇੱਥੇ ਰਹਿ ਜਾਂਦੇ ਆ, ਮੁੜ ਕੇ ਰਸ਼ ਪੈ ਜਾਂਦਾ, ਮੁੜ ਕੇ ਸਾਰੇ ਇੱਥੇ ਫੇਰ ਮੁੜ ਕੇ ਆ ਜਾਂਦੇ ਆ ਤੇ ਇਹ ਮੁੜ ਕੇ ਲਾਈਨ ਚ ਕਰੋ, ਲਾਈਨ ਚ ਕਰੋ, ਆਪ ਲੇਟ ਕਰਾਉਂਦੀ ਆ।
ਕਿੰਨੇ ਦਵਾਈ? ਭਤੀਜਾ ਸੀ ਮੇਰਾ ਜੀ।
ਕੀ ਪ੍ਰੋਬਲਮ ਆਈ ਸੀ ਉਹਨਾਂ ਨੂੰ?
ਯਾਰ ਉਹ ਚੱਲ ਫਿਰ ਨਹੀਂ ਸਕਦਾ।
ਅੱਛਾ, ਫਿਰ?
ਫਿਰ ਇਹ ਪੁਲਿਸ ਵਾਲੇ ਆਏ ਆ, ਉਹ ਕਹਿੰਦੇ ਦਵਾਈ ਨਹੀਂ ਦੇਣੀ ਹੈਗੀ। ਹੁਣ ਹਸਪੀਟਲ ਵਾਲਾ ਵੀ ਡਰ ਕੇ ਕਹਿੰਦੇ ਆ, ਠੱਗ ਠੱਗਾ ਸ਼ੁਰੂ ਕੀਤਾ ਯਾਰ ਸਾਰਾ ਇਹਨਾਂ ਨੇ। ਹੋਰ ਹੋਰ ਕੀ ਆ।
ਆ ਜੀ।
ਮਗਨ ਲਾਲ।
ਕਿਹੜਾ ਪਿੰਡ?
ਲੋਹਗੜ੍ਹ।
ਲੋਹਗੜ੍ਹ। ਕੀ ਕਰਨਾ ਇਸ ਡਿਸਪੈਂਸਰੀ?
ਦਵਾ ਲੈਣ ਆਇਆ ਜੀ।
ਦਵਾਈ ਲੈਣ ਆਏ? ਮਿਲ ਗਈ?
ਨਹੀਂ ਨਹੀਂ
ਕੀ ਹੋਇਆ?
ਇਹ ਵਿੱਚ ਘੁੱਟਦਾ ਨਿਆਣੇ ਸਾਰੇ ਪਿੱਛੇ ਆਪੀ ਮੈਂ ਚ ਖੜਾ, ਵਿੱਚ ਘੁੱਟ, ਵਿੱਚ ਘੁੱਟਦਾ, ਵਿੱਚ ਘੁੱਟਦਾ ਜੀ,
ਹੈਂਡੀਕੈਪ ਬੰਦੇ ਨੂੰ ਤਾਂ ਤੂੰ ਅਹ, ਜਿਹੜਾ ਬਜ਼ੁਰਗ ਬੰਦਾ ਉਹਨੂੰ ਤਾਂ ਕਿਤੇ ਲਾਗੇ ਹੀ ਨਹੀਂ ਲੱਗਣ ਦਿੰਦੇ, ਘੁੱਟ ਕੇ ਪਰੇ ਮਾਰਦੇ ਆ।
ਪਿੱਛੇ ਘੁੱਟਦਾ ਭਾਜੀ।
ਹੈਂਡੀਕੈਪ ਬੰਦੇ ਨੂੰ ਤਾਂ ਬਜ਼ੁਰਗ ਬੰਦੇ ਨੂੰ ਕਿਤੇ ਲਾਗੇ ਨਹੀਂ ਲੱਗਣ ਦਿੰਦੇ। ਮੈਂ ਜਦੋਂ ਆਉਂਦੇ ਆ ਤਾਂ ਉਦੋਂ ਧੱਕੇ ਧੁੱਕੇ ਮਾਰ ਕੇ ਪਰੇ ਕਰ ਦਿੰਦੇ ਆ ਜੀ।
ਕੀ ਹੋਇਆ ਤੇ ਲੱਤ ਨੂੰ ਕੀ ਹੋਇਆ?
ਲੱਤ ਤੇ ਜੀ ਟੈਟਨਸ ਹੋ ਗਈ ਸੀਗੀ।
ਟੀਕੇ ਲਾਉਂਦਾ ਸੀ?
ਨਹੀਂ ਨਹੀਂ, ਹੈਲਟੀ ਲੱਗੀ ਇੱਥੇ, ਹੈਲਟੀ ਲੱਗੀ।
ਲੱਗੀ?
ਹਾਂਜੀ।
ਉਸ ਤੋਂ ਬਾਅਦ ਫਿਰ?
ਫਿਰ ਇਹਦੀ ਪੱਟ ਦੀ ਸਰਜਰੀ ਕਰਾਈ, ਪੱਟ ਦਾ ਮਾਸ ਗਲ ਗਿਆ ਸੀਗਾ ਜੀ।
ਹਾਂਜੀ, ਕੀ
ਮੇਰਾ ਨਾਮ ਹੈਗਾ ਨੇਹਾ, ਮੇਰੀ ਮੰਮਾ ਦਾ ਨਾਮ ਹੈਗਾ ਬਲਵਿੰਦਰ ਕੌਰ, ਮੇਰੇ ਫਾਦਰ ਦਾ ਨਾਮ ਹੈਗਾ ਮਹਿੰਦਰਪਾਲ।
ਹਾਂਜੀ, ਕੀ ਹੋਇਆ ਸੀ ਘਰ ਸਵੇਰੇ, ਕੀ ਹੋਇਆ?
ਮੈਂ ਗਈ ਸੀ ਸਵੇਰੇ ਘਰ ਸਿਲੰਡਰ ਲੀਕ ਹੋਇਆ, ਉਹਦੇ ਕਰਕੇ ਮੰਮਾ ਦੇ ਅੱਗ ਲੱਗ ਗਈ, ਠੀਕ ਆ, ਤੇ ਬਚਾਅ ਹੋ ਗਿਆ। ਤੇ ਅਸੀਂ ਇੱਥੇ ਲੈ ਕੇ ਆਏ। ਪਹਿਲਾਂ ਇਹਨਾਂ ਨੇ ਰੈਫਰ ਕੀਤਾ ਉੱਥੇ ਬੜੇ ਪਿੰਡ, ਬੜੇ ਪਿੰਡ ਤੋਂ ਅਸੀਂ ਇੱਥੇ ਆ ਗਏ।
ਬੜੇ ਪਿੰਡ ਪਹਿਲਾਂ ਗਏ?
ਹਾਂਜੀ, ਬੜੇ ਪਿੰਡ ਪਹਿਲਾਂ ਗਏ ਸੀਗੇ, ਫਿਰ ਅਸੀਂ ਇੱਥੇ ਆਏ ਆ। ਇੱਥੇ ਆ ਕੇ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਆਉਂਦੇ ਨਹੀਂ ਸੀਗੇ। ਮੈਂ ਕਿਹਾ ਡਾਕਟਰ ਜੀ ਵੀ ਹਨਾ ਮੰਮਾ ਹੁਣੀ ਜ਼ਿਆਦਾ ਹੋਏ ਆ, ਵੀ ਤੁਸੀਂ ਇਹ ਇੱਕ ਵਾਰੀ ਦੇਖ ਲਓ ਹਨਾ। ਡਾਕਟਰ ਸਾਹਿਬ ਕਹਿੰਦੇ ਵੀ ਮੈਂ ਆਉਂਦੀ ਆ, ਠੀਕ ਆ। ਮੈਂ ਕਿਹਾ ਆਉਂਦੀ ਨਹੀਂ, ਤੁਸੀਂ ਆਓ ਹਨਾ। ਵੀ ਕਹਿੰਦੇ ਮੈਂ ਕਹਿੰਦੇ ਜ਼ਿਆਦਾ ਹੋਏ ਆ।
ਮੈਂ ਭਾਈ ਜਗ ਪੱਕਾ ਨਾਮ ਜਗਦੀਸ਼ ਕੁਮਾਰ ਹੈ ਜੀ।
ਕੀ ਨਾਮ ਹੈ ਜੀ? ਜਗਦੀਸ਼, ਕਿੱਥੇ ਦੇ ਰਹਿਣ ਵਾਲਾ?
ਮੈਂ ਦਸਾਂਝਾ ਦਾ।
ਦਸਾਂਝਾ ਦਾ?
ਹਾਂਜੀ।
ਦਸਾਂਝਾ ਕਿਹੜੀ ਹੈ?
ਦਸਾਂਝਾ ਵੱਡੀਆਂ।
ਇੱਥੇ ਆਪਣੇ ਕਰਨਾ ਹੈ?
ਆਪਣੇ ਦਵਾਈ ਲੈਣ ਆਇਆ ਜੀ।
ਦਸਾਂਝਾ ਤੋਂ ਇੱਥੇ ਕਿੱਦਾਂ ਦਵਾਈ ਲੈਣ ਆ ਗਏ?
ਦਸਾਂਝਾ ਤੋਂ ਇੱਥੇ ਦਾ ਕਾਰਡ ਬਣਿਆ ਆ।
ਇੱਥੇ ਦਾ ਕਾਰਡ ਬਣਿਆ?
ਹਾਂਜੀ।
ਤੇ ਤਾਂ ਦਵਾਈ ਲੈਣਾ ਹੈ?
ਹਾਂਜੀ।
ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਇਹੀ ਆ ਜੀ ਦਵਾਈ ਦੀ, ਕੋਈ ਦਵਾਈ ਟਾਈਮ ਸਿਰ ਬੰਦੇ ਨੂੰ ਦੇ ਦੇਵੇ। ਇੱਕ ਜਿਹੜੇ ਹੁਣ ਦਿਹਾੜੀਦਾਰ ਬੰਦੇ ਆ, ਉਹ ਖੱਜਲ ਹੁੰਦੇ ਆ। ਦੇਖੋ ਸਾਡੇ ਸਾਹਮਣੇ ਖੜੇ ਹੀ ਆ ਹਨਾ। ਬੰਦੇ ਨੂੰ ਹਰੇਕ ਨੂੰ ਟਾਈਮ ਸਿਰ ਦਵਾਈ ਮਿਲ ਜਾਵੇ, ਇਹਨਾਂ ਦਾ ਹੀ ਭਲਾ ਆ। ਪਰ ਇੱਕ ਹਫ਼ਤੇ ਦੀ ਜਾਂ ਦੋ ਹਫ਼ਤੇ ਦੀ ਦੇ ਦੇਵੇ ਬੰਦਾ ਤੇ ਮੁੜ ਕੇ ਕੋਈ ਕੋਈ ਇੱਦਾਂ ਚੱਕਰਬਾਜ਼ੀ ਨਹੀਂ ਪੈਂਦੀ। ਹੁਣ ਜਿਸ ਹਿਸਾਬ ਨਾਲ ਰਸ਼ ਹੋਇਆ, ਉਸ ਹਿਸਾਬ ਨਾਲ ਇਹਨਾਂ ਨੂੰ ਦੇਣੀ ਚਾਹੀਦੀ ਆ ਕਿ ਹਫ਼ਤੇ ਹਫ਼ਤੇ ਦੀ ਦੇ ਦੇਵੋ।
ਸਰਪੰਚ ਸਾਹਿਬ, ਤੁਸੀਂ ਡਿਸਪੈਂਸਰੀ ਆਏ ਹੋ, ਕਿੱਦਾਂ ਦੇ ਹਾਲਾਤ ਆ, ਕੀ ਦੇਖਿਆ ਤੁਸੀਂ ਆਣ ਕੇ?
ਅਹ ਮੇਰਾ ਰੋਜ਼ ਦਾ ਆਉਣਾ ਜਾਣਾ ਆ। ਅਹ ਜਦੋਂ ਵੀ ਡਿਸਪੈਂਸਰੀ ਆਉਂਦੇ ਆ, ਅਹ ਦਵਾਈ ਦੀਆਂ ਜਿਹੜੀਆਂ ਲਾਈਨਾਂ ਤੁਸੀਂ ਦੇਖ ਸਕਦੇ ਆ ਕਿ ਜਿਹੜੇ ਅੱਪਰੇ ਦੇ ਏਰੀਆ ਨੂੰ ਡਿਜ਼ਰਵ ਕਰਦੇ ਆ, ਜਿਹੜੇ ਮਤਲਬ ਬਾਰਾਂ ਚੌਦਾਂ ਪਿੰਡ ਚੌਂਕੀ ਨੂੰ ਲੱਗਦੇ ਆ, ਉਹੀ ਇੱਥੋਂ ਦਵਾਈ ਲੈਣੀ ਚਾਹੁੰਦੇ ਆ। ਬੜਾ ਪਿੰਡ ਦੁਸਾਂਝਾਂ ਵਾਲਿਆਂ ਨੂੰ ਇੱਥੋਂ ਦਵਾਈ ਨਹੀਂ ਲੈਣੀ ਚਾਹੀਦੀ ਆ। ਔਰ ਜਿਹੜਾ ਮਤਲਬ ਸ- ਮੈਂ ਸਿਵਲ ਸਿਵਲ ਸਰਜਨ ਅ, ਜਲੰਧਰ ਨੂੰ ਵੀ ਬੇਨਤੀ ਕਰਦਾ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਮਤਲਬ ਸਾਡੇ ਅੱਪਰੇ ਦੇ ਵਿੱਚ ਹੀ ਇੰਨਾ ਰਸ਼ ਪੈਂਦਾ ਹੈ, ਉਹਦੇ ਨਾਲ ਸਾਡੇ ਇੱਥੇ ਲੁੱਟਾਂ ਖੋਹਾਂ ਵੱਧਦੀਆਂ ਆ, ਕਿਉਂਕਿ ਬੰਦਿਆਂ ਦਾ ਸਾਨੂੰ ਭਾਅ ਹੈ ਨਹੀਂ। ਜਿਹੜੇ ਚੌਂਕੀ ਦੇ ਲੱਗ- ਨਾਲ ਲੱਗਦੇ ਗਿਆਰਾਂ ਬਾਰਾਂ ਪਿੰਡ, ਉਹੀ ਇੱਥੋਂ ਦਵਾਈ ਲੈਣ। ਬੜਾ ਪਿੰਡ ਜਿਹੜਾ ਬੰਦ ਹੋ ਜਾਂਦਾ ਹੈ ਜਾਂ ਦੁਸਾਂਝਾ ਬੰਦ ਹੋ ਜਾਂਦਾ ਹੈ, ਉਹਦਾ ਸਾਨੂੰ ਬਹੁਤ ਨੁਕਸਾਨ ਹੁੰਦਾ ਆ ਤੇ ਅੱਪਰੇ ਸਭ ਤੋਂ ਵੱਧ ਰਸ਼ ਪੈਂਦਾ ਹੈ, ਕਿਉਂਕਿ ਇੱਥੇ ਮਰੀਜ਼ ਆਹ ਬੀਬੀਆਂ ਦੇਖ ਲਓ, ਸਿਆਣੇ ਬਜ਼ੁਰਗ ਦੇਖ ਲਓ ਕਿ ਉਹਨਾਂ ਨੂੰ ਦਵਾਈ ਲੈਣੀ ਵੀ ਮੁਸ਼ਕਲ ਹੋਈ ਹੈ। ਇਹਨਾਂ ਨਾਲ ਕੋਈ ਪੰਗਾ ਨਹੀਂ ਲੈ ਸਕਦਾ।
ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕੀ ਕਰਦੇ ਹੋ ਆਪਾਂ?
ਮੰਗ ਇਹੀ ਕਰਦੇ ਹਾਂ ਸਰਕਾਰ ਤੋਂ ਤੇ ਸ- ਅਹ ਜਲੰਧਰ ਦੇ ਆਪਣੇ ਹੈਲਥ ਡਿਪਾਰਟਮੈਂਟ ਤੋਂ ਕਿ ਇਹਨਾਂ ਲਈ ਵੱਖਰਾ ਕਾਲਮ ਬਣਾਇਆ ਜਾਵੇ ਔਰ ਜਿਹੜਾ ਜਲੰਧਰ ਅਹ, ਅਹ, ਜਿਹੜਾ ਮਤਲਬ ਬੜਾ ਪਿੰਡ ਔਰ ਦਸਾਂਝਾ ਆ, ਉਹ ਉਹ ਕਾਲਮ ਚਲਾਏ ਜਾਣ ਤਾਂ ਜੋ ਕਿ ਇੱਥੇ ਰਸ਼ ਨਾ ਹੋਵੇ ਵੱਧ ਤੋਂ ਵੱਧ।